ਛੁਪ ਗਏ ਵੋ ਸਾਜ਼ ਹਸਤੀ ਛੇੜ ਕਰ। ਖੁਦਾ ਨੇ ਆਪਣੀ ਇੱਕ ਹਸਤੀ ਰੋਸ਼ਨੀ ਦੇ ਰਾਹੀਂ ਪ੍ਰਗਟ ਕੀਤੀ, ਉਹ ਤੇ ਛੁਪ ਗਈ। ਤੋ ਉਹ ਵਾਕਈ ਪ੍ਰਮਾਤਮਾ ਛੁਪ ਗਿਆ? ਮਹਾਰਾਜ ਕਹਿੰਦੇ ਨੇ, ਹੈ ਕੋਈ ਸਾਜਨ ਪਰਦਾ ਤੋਰਾ? ਕੋਈ ਐਸਾ ਵੀ ਪਰਦਾ ਹੈ ਜਿਹੜਾ ਤੈਨੂੰ ਛੁਪਾ ਲਵੇ? ਹੈ ਕੋਈ ਸਾਜਨ ਪਰਦਾ ਤੋਰਾ? ਅਗਰ ਐਸਾ ਵੀ ਕੋਈ ਪਰਦਾ ਹੈ ਜਿਹੜਾ ਪ੍ਰਭੂ ਨੂੰ ਵੀ ਛੁਪਾ ਸਕਦਾ ਹੈ, ਫਿਰ ਪ੍ਰਭੂ ਵੱਡਾ ਨਹੀਂ ਹੈ, ਪਰਦਾ ਵੱਡਾ ਹੈ। ਫਿਰ ਤੇ ਪਰਦੇ ਦੀ ਪੂਜਾ ਕਰੀਏ, ਰੱਬ ਦੀ ਪੂਜਾ ਕਰਨ ਦੀ ਕੀ ਲੋੜ ਹੈ? ਹੈ ਕੋਈ ਸਾਜਨ ਪਰਦਾ ਤੋਰਾ? ਇਹਨੂੰ ਨੰਦ ਲਾਲ ਬੜੇ ਸੋਹਣੇ ਢੰਗ ਨਾਲ ਬਿਆਨ ਕਰਦੇ ਨੇ, ਤਉ ਕੇ ਹਮ ਹਜਾਬੇ ਖੁਦੀ, ਯਾਰ ਖੁਸ਼ ਲਕਾ ਚੇ ਕੁਨਦ। ਜਦ ਤੈਨੂੰ ਪ੍ਰਮਾਤਮਾ ਨਾ ਦਿਖਾਈ ਦੇਵੇ, ਤੇਰੀ ਅੱਖਾਂ ਤੇ ਪਰਦਾ ਪੈ ਗਿਆ, ਉਹ ਤੇ ਜ਼ਾਹਰ ਜ਼ਹੂਰ ਹੈ, ਹਾਜ਼ਰ ਨਾਜ਼ਰ ਹੈ। ਜ਼ਾਹਰ ਜ਼ਹੂਰ ਹੈ ਕਿ ਹਾਜ਼ਰ ਹਜ਼ੂਰ ਹੈ, ਨਹੀਂ ਦਿਖਾਈ ਦੇ ਰਿਹਾ, ਤੇਰੀ ਅੱਖਾਂ ਤੇ ਪਰਦਾ ਪਿਆ। ਤਉ ਕੇ ਹਮ ਹਜਾਬੇ ਖੁਦੀ, ਪਰਦੇ ਨੂੰ ਅਰਬੀ ਫਾਰਸੀ ਚ ਹਜਾਬ ਕਹਿੰਦੇ ਨੇ, ਬੁਰਕੇ ਨੂੰ ਵੀ ਹਜਾਬ ਕਹਿੰਦੇ ਨੇ। ਤਉ ਕੇ ਹਮ ਹਜਾਬੇ ਖੁਦੀ, ਹਮ ਹੰਕਾਰ ਦਾ ਹਜਾਬ, ਹੰਕਾਰ ਦਾ ਪਰਦਾ ਤੇਰੀ ਅੱਖਾਂ ਤੇ ਪੈ ਗਿਆ ਹੋਵੇਗਾ, ਨਿਰੰਕਾਰ ਨਹੀਂ ਦਿਖਾਈ ਦਿੰਦਾ। ਤਉ ਕੇ ਹਮ ਹਜਾਬੇ ਖੁਦੀ, ਯਾਰ ਖੁਸ਼ ਲਕਾ ਚੇ ਕੁਨਦ। ਉਹ ਚਮਕਦਾ ਹੋਇਆ ਯਾਰ ਕੀ ਕਰੇ, ਤੇਰੀ ਅੱਖਾਂ ਦੇ ਉੱਤੇ ਹੀ ਪਰਦਾ ਪਿਆ ਹੋਇਆ। ਉਹ ਤੇ ਚੰਨ ਦੀ ਤਰ੍ਹਾਂ ਸਾਹਮਣੇ ਪ੍ਰਗਟ ਹੈ। ਭਾਈ ਨੰਦ ਲਾਲ ਕਹਿੰਦੇ ਨੇ, ਉਹ ਤੇ ਚੜ੍ਹਿਆ ਹੋਇਆ ਚੰਨ ਦੀ ਤਰ੍ਹਾਂ ਸਾਹਮਣੇ ਪ੍ਰਗਟ ਹੈ। ਨਹੀਂ ਤੈਨੂੰ ਦਿਖਾਈ ਦਿੰਦਾ ਤਾਂ ਕੀ ਕਰੀਏ, ਤੇਰੀ ਅੱਖਾਂ ਤੇ ਹੀ ਹਜਾਬ ਹੈ। ਪਰਮਾਤਮਾ ਦੇ ਉੱਤੇ ਕੋਈ ਹਜਾਬ ਨਹੀਂ ਹੈ। ਹੈ ਕੋਈ ਸਾਜਨ ਪਰਦਾ ਤੋਰਾ? ਹੈ ਕੋਈ ਇਸ ਤਰ੍ਹਾਂ ਦਾ ਪਰਦਾ, ਹੇ ਸੱਜਣ, ਜਿਹੜਾ ਤੈਨੂੰ ਛੁਪਾ ਦੇਵੇ? ਅਮੀਰ ਖੁਸਰੋ ਜੋ ਕਹਿ ਰਿਹਾ, ਉਸ ਦਾ ਵੀ ਭਾਵ ਇਹੀ ਹੈ, ਛੁਪ ਗਏ ਵੋ ਸਾਜ਼ ਹਸਤੀ ਛੇੜ ਕਰ, ਅਬ ਤੋ ਬਸ ਆਵਾਜ਼ ਹੀ ਆਵਾਜ਼। ਉਹਦੀ ਆਵਾਜ਼ ਸੁਣਾਈ ਦੇ ਰਹੀ ਹੈ, ਉਹਦੀ ਆਵਾਜ਼ ਸੰਗੀਤਮਈ ਹੈ, ਉਹਦੀ ਆਵਾਜ਼ ਗੀਤਮਈ ਹੈ। ਵਾਜੇ ਨਾਦ ਅਨੇਕ ਅਸੰਖਾਂ, ਕੇਤੇ ਵਾਵਣ ਹਾਰੇ, ਕੇਤੇ ਰਾਗ ਪਰੀ ਸੋ ਕਈਅਨ, ਕੇਤੇ ਗਾਵਣ ਹਾਰੇ। ਕਿਧਰੇ ਇਹ ਨਾ ਸਮਝ ਲੈਣਾ ਸੋ ਦਰ ਉਹਦੇ ਦਰ ਤੇ ਇੱਕ ਲੰਬੀ ਜਿਹੀ ਸਟੇਜ ਬਣੀ ਹੋਵੇਗੀ, ਬਹੁਤ ਸਾਰੇ ਰਾਗੀ ਬੈਠੇ ਹੋਣਗੇ ਤੇ ਕੀਰਤਨ ਕਰਦੇ ਪਏ ਹੋਣ, ਰਾਗ ਅਲਾਪਦੇ ਪਏ ਹੋਣਗੇ। ਫਿਰ ਤੇ ਸਾਕਾਰ ਪ੍ਰਮਾਤਮਾ ਵੀ ਕੋਈ ਵਿਅਕਤੀ ਦੀ ਤਰ੍ਹਾਂ ਬੈਠਾ ਹੋਵੇਗਾ। ਉਹ ਤੇ ਇੱਕ ਵਿਆਪਕ ਸ਼ਕਤੀ ਹੈ, ਉਹ ਤੇ ਸਰਵ ਵਿਆਪਕ ਹੈ।
ਦਰਅਸਲ ਉਹਦੇ ਵਿੱਚੋਂ ਹੀ ਸੰਗੀਤ, ਰਾਗ, ਨਾਦ, ਗਿਆਨ, ਵਿਗਿਆਨ ਸਭ ਉਸ ਤੋਂ ਹੀ ਪ੍ਰਗਟ ਹੁੰਦਾ ਹੈ। ਦੂਸਰਾ ਨੁਕਤਾ ਵੀ ਮੈਂ ਬਿਆਨ ਕਰ ਦਿਆਂ, ਹਰ ਮਨੁੱਖ ਕੋਲ ਅਗਰ ਕਿਸੇ ਪੱਖ ਦਾ ਵੀ ਗਿਆਨ ਹੋਵੇ, ਉਹ ਗਿਆਨ ਉਧਾਰ ਹੈ, ਸਭ ਪ੍ਰਮਾਤਮਾ ਤੋਂ ਆਇਆ, ਉਸ ਦਾ ਆਪਣਾ ਨਹੀਂ ਹੈ, ਆਪਣਾ ਨਹੀਂ। ਸਿਰਫ ਇਤਨਾ ਹੈ, ਸੱਚੇ ਇਮਾਨਦਾਰ ਕਬੂਲ ਕਰਦੇ ਨੇ, ਪ੍ਰਭੂ ਅਸੀਂ ਤੇ ਕੁਝ ਵੀ ਨਹੀਂ, ਸਭ ਕੁਝ ਤੇਰਾ ਹੀ ਹੈ, ਇਹ ਗਿਆਨ ਤੇਰਾ ਹੈ। ਪਰ ਹੰਕਾਰੀ ਕਹਿੰਦੇ ਨਹੀਂ, ਇਹ ਗਿਆਨ ਮੇਰਾ ਹੈ, ਇਹ ਗਿਆਨ ਮੇਰਾ ਹੈ। ਅੱਜ ਤੱਕ ਕਿਸੇ ਬ੍ਰਹਮ ਗਿਆਨੀ ਨੇ ਨਹੀਂ ਆਖਿਆ ਗਿਆਨ ਮੇਰਾ ਹੈ। ਹੁਣ ਗਿਆਨ ਸਾਰਾ ਬਾਣੀ ਦੇ ਚ ਹੈ ਨਾ, ਤੇ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਬਾਣੀ ਮੇਰੀ ਨਹੀਂ ਹੈ, ਨਹੀਂ। ਤੋ ਫਿਰ ਕਿਸ ਦੀ ਹੈ? ਜੈਸੇ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਤੇ ਗਿਆਨ ਸਾਰਾ ਬਾਣੀ ਦੇ ਚ ਹੈ, ਤੇ ਜੇ ਬਾਣੀ ਖਸਮ ਦੀ ਹੈ ਤਾਂ ਗਿਆਨ ਵੀ ਖਸਮ ਦਾ ਹੈ। ਨਾਨਕ ਜੀ ਸੁਣਾ ਰਹੇ ਨੇ। ਇੱਕ ਸਹੀ ਇਮਾਨਦਾਰ ਆਤਮਾ ਕਬੂਲ ਕਰ ਲੇਗੀ, ਇਹ ਗਿਆਨ ਮੇਰਾ ਨਹੀਂ ਹੈ। ਕਲਗੀਧਰ ਪਾਤਸ਼ਾਹ ਕਹਿੰਦੇ ਨੇ, ਜੋ ਨਿਜ ਪ੍ਰਭ ਮੋ ਸੋ ਕਹਾ, ਸੋ ਕਹਿਓ ਜਗ ਮਾਹਿ। ਜੋ ਪ੍ਰਭੂ ਨੇ ਆਖਿਆ ਮੈਂ ਸੁਣਿਆ, ਜਗਤ ਨੂੰ ਕਹਿ ਰਿਹਾ, ਮੇਰੇ ਬੋਲ ਨਹੀਂ ਨੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਇਸੇ ਤਰ੍ਹਾਂ ਹੀ ਮੁਹੰਮਦ ਸਾਹਿਬ ਨੇ ਕਹਿ ਦਿੱਤਾ, ਇਹ ਕੁਰਾਨ ਮੇਰੇ ਤੇ ਨਾਜ਼ਲ ਹੋਈ ਹੈ, ਅਲਹਾਮ ਹੈ, ਮੇਰੀ ਨਹੀਂ ਹੈ। ਉਸ ਵਕਤ ਲੋਕਾਂ ਨੇ ਬਹੁਤ ਵਿਸ਼ਵਾਸ ਵੀ ਕੀਤਾ, ਖਾਸ ਕਰਕੇ ਉਹਨਾਂ ਦੀ ਪਤਨੀ ਨੇ ਵਿਸ਼ਵਾਸ ਕਰ ਲਿਆ, ਕਿਉਂਕਿ ਅਨਪੜ੍ਹ ਸਨ ਮੁਹੰਮਦ ਸਾਹਿਬ, ਬਿਲਕੁਲ ਅਨਪੜ੍ਹ, ਤੇ ਬਿਲਕੁਲ ਲੈਅਬੱਧ ਕੁਰਾਨ, ਸੰਗੀਤਮਈ, ਗੀਤਮਈ, ਸਭ ਕੁਝ ਲੈਅਬੱਧਤਾ ਦੇ ਵਿੱਚ ਸੀ। ਹੁਣ ਅੰਦਰੋਂ ਕਵਿਤਾ ਵੀ ਨਿਕਲੇ, ਔਰ ਕਵਿਤਾ ਵੀ ਬੜੀ ਗਹਿਰੀ ਤੇ ਮਿਠਾਸ ਵੀ ਉਸਦੇ 'ਚ ਬੜਾ ਹੋਵੇ, ਤਰੰਨੁਮ ਵੀ ਹੋਵੇ। ਤੋ ਖਦੀਜਾ, ਉਹਨਾਂ ਦੀ ਜੋ ਬੇਗਮ ਸੀ ਹਜ਼ਰਤ ਖਦੀਜਾ, ਉਹ ਹੈਰਾਨ ਰਹਿ ਗਈ। ਉਹਨੇ ਪੁੱਛ ਲਿਆ, ਔਰ ਉਸਦਾ ਪੁੱਛਣਾ ਵੀ ਦੱਸਦਾ ਹੈ ਕੁਝ ਅਧਿਆਤਮਿਕ ਤੱਤ ਦੀ ਉਸ ਨੂੰ ਸੂਝ ਸਮਝ ਸੀ। ਉਹਨੇ ਕਹਿ ਦਿੱਤਾ, ਹਜ਼ਰਤ ਮੈਨੂੰ ਕੁਝ ਸ਼ੱਕ ਹੋ ਰਿਹਾ ਹੈ, ਇਹ ਬੋਲ ਤੁਹਾਡੇ ਨਹੀਂ ਹੋ ਸਕਦੇ, ਕਿਸੇ ਦੇ ਦੁਹਰਾ ਰਹੇ ਹੋ। ਤੇ ਮੁਹੰਮਦ ਸਾਹਿਬ ਨੇ ਸਚਾਈ ਕਬੂਲ ਕੀਤੀ, ਕਿਉਂਕਿ ਹੰਕਾਰ ਨਹੀਂ ਸੀ। ਖਦੀਜਾ, ਤੂੰ ਠੀਕ ਸਮਝਿਆ। ਮੁਹੰਮਦ ਤੇ ਚੁੱਪ ਕਰ ਗਿਆ, ਪਤਾ ਨਹੀਂ ਖੁਦਾ ਕੀ ਬੋਲ ਰਿਹਾ, ਮੈਨੂੰ ਵੀ ਨਹੀਂ ਸਮਝ।
ਪਰ ਆਨੰਦ ਮੈਨੂੰ ਆ ਰਿਹਾ ਹੈ, ਰਸ ਮੈਨੂੰ ਆ ਰਿਹਾ ਹੈ, ਆਨੰਦ ਦੀ ਬਾਰਿਸ਼ ਹੋ ਰਹੀ ਹੈ। ਖਦੀਜਾ, ਮੈਨੂੰ ਵੀ ਨਹੀਂ ਪਤਾ ਕਿਸ ਦੇ ਬੋਲ ਨੇ। ਮੁਹੰਮਦ ਤੇ ਚੁੱਪ ਕਰ ਗਿਆ, ਹੁਣ ਤੇ ਮੇਰਾ ਅਨੁਭਵ ਇੰਜ ਕਹਿ ਰਿਹਾ ਹੈ, ਜੋ ਕੁਝ ਬੋਲ ਰਿਹਾ ਹੈ ਖੁਦਾ ਹੀ ਬੋਲ ਰਿਹਾ ਹੈ। ਇਸੇ ਤਰ੍ਹਾਂ ਹੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਹਉ ਆਪੋਂ ਬੋਲ ਨਾ ਜਾਣਦਾ, ਮੈਂ ਤੇ ਜਾਣਦਾ ਹੀ ਨਹੀਂ। ਇਸ ਤਰ੍ਹਾਂ ਦੇ ਬੋਲ ਬੋਲਣਾ ਮੈਂ ਜਾਣਦਾ ਹੀ ਨਹੀਂ। ਹਉ ਆਪੋਂ ਬੋਲ ਨਾ ਜਾਣਦਾ, ਹਉ ਕਿਹਾ ਸਭ ਹੁਕਮਾਉ ਜੀਉ। ਇੱਕ ਦੂਜਾ ਨੁਕਤਾ ਵੀ ਸੁਣ ਲਓ ਤਾਂ ਕਿ ਗੱਲ ਪੂਰੀ ਪਕੜ ਦੇ ਚ ਆਵੇ। ਜਿਤਨਾ ਜਿਤਨਾ ਮਨੁੱਖ ਦੇ ਅੰਦਰ ਪਰਮਾਤਮਾ ਪ੍ਰਗਟ ਹੁੰਦਾ ਜਾਏਗਾ, ਉਤਨਾ ਉਤਨਾ ਮਨੁੱਖ ਦਾ ਆਪਾ ਮਿਟਦਾ ਜਾਏਗਾ। ਇਸ ਬੁਨਿਆਦੀ ਤੱਥ ਨੂੰ ਵੀ ਸਮਝਣਾ, ਕਿਉਂਕਿ ਸੁਤੇ ਸਿੱਧ ਗੱਲ ਚੱਲ ਪਈ ਹੈ। ਜੇ ਪੂਰਨ ਪਰਮਾਤਮਾ ਪੂਰਨ ਰੂਪ ਦੇ ਚ ਅਜੇ ਪ੍ਰਗਟ ਨਹੀਂ ਹੋਇਆ, ਤੇ ਸਮਝ ਲੈਣਾ ਇਹ ਨਾਮ ਅਭਿਆਸੀ ਪੂਰਨ ਤੌਰ ਤੇ ਮਿਟਿਆ ਨਹੀਂ ਹੈ, ਅਜੇ ਨਹੀਂ ਮਿਟਿਆ। ਆਪ ਗਵਾਈਏ ਤਾਂ ਸੋ ਪਾਈਏ, ਪਹਿਲੇ ਗਵਾ ਤੇ ਸਹੀ, ਮਿਟਾ ਤੇ ਸਹੀ।